ਕਿਸੇ ਰਾਜੇ ਦੇ ਮਹਿਲ ਵਿੱਚ ਨਾ ਪੰਡਤ ਡਿਊਟੀ ਕਰਦਾ ਸੀ ਕੋਈ, ਜਿਵੇਂ ਪੁਜਾਰੀ ਰੱਖ ਲੈਂਦੇ ਆਪਾਂ। ਰਾਜੇ ਦੇ ਮਹਿਲ ਵਿੱਚ ਇੱਕ ਦਿਨ ਰਾਜਾ ਪੁੱਛਣ ਲੱਗਾ, ਕਹਿੰਦਾ ਵੀ ਰੋਜ਼ ਤੂੰ ਧੂਫ ਬੱਤੀ ਕਰਦਾ ਰਹਿਣਾ, ਰੋਜ਼ ਤੂੰ ਰਾਮ ਰਾਮ ਕਰਦਾ, ਸੁਣਿਆ ਕਰੋ ਪੂਰੇ ਧਿਆਨ ਨਾਲ, ਰੋਜ਼ ਤੂੰ ਰਾਮ ਰਾਮ ਕਰਦਾ ਰਹਿਣਾ। ਉਹ ਕਹਿੰਦਾ ਹਾਂਜੀ ਦੱਸੋ। ਉਹ ਕਹਿੰਦਾ ਵੀ ਰੱਬ ਹੈ ਵੀ ਕਿ ਨਹੀਂ? ਜੇ ਰੱਬ ਹੈ ਤਾਂ ਰਹਿੰਦਾ ਕਿੱਥੇ ਆ? ਉਹ ਖਾਂਦਾ ਪੀਂਦਾ ਕੀ ਆ? ਉਹ ਕੰਮ ਕੀ ਕਰਦਾ? ਉਹ ਪੰਡਤ ਨੂੰ ਤਿੰਨ ਚਾਰ ਸਵਾਲ ਕਰਤੇ। ਪੰਡਤ ਰਾਜੇ ਦੇ ਮੂੰਹ ਬੰਨੀ ਝਾਕੇ। ਹੁਣ ਸਾਰੀਆਂ ਗੱਲਾਂ ਕਈ ਵਾਰੀ ਗ੍ਰੰਥਾਂ 'ਚ ਵੀ ਨਹੀਂ ਹੁੰਦੀਆਂ। ਉਹ ਕਹਿੰਦਾ ਜੀ ਦੱਸ ਦਿਆਂਗਾ ਮੈਂ, ਬੜੇ ਗ੍ਰੰਥ ਫਰੋਲੇ, ਕਿਤੋਂ ਨਾ ਮਿਲੀਆਂ ਗੱਲਾਂ। ਕੁਦਰਤੀ ਕਈ ਵਾਰੀ ਅਨੁਭਵੀ ਗੱਲਾਂ ਹੁੰਦੀਆਂ ਨੇ। ਪੰਡਤ ਹੈਰਾਨ ਹੋ ਗਿਆ, ਉਹ ਕਹਿੰਦਾ ਵੀ ਦੱਸਣਾ ਪਏਗਾ ਤੈਨੂੰ, ਨਹੀਂ ਤੂੰ ਐਵੇਂ ਗੁੰਮਰਾਹ ਕਰਦਾ, ਤੇਰਾ ਪਰਿਵਾਰ ਮੈਂ ਕਹਾਣੀ ਰਾਹੀਂ ਪੀੜ ਸਕਦਾ ਹਾਂ, ਮੈਂ ਕੁਝ ਵੀ ਕਰ ਸਕਦਾ। ਕਿਸੇ ਨੇ ਕਹਿਤਾ ਹੋਣਾ ਵੀ ਰਾਜਨ ਐਵੇਂ ਭੁਲੇਖੇ 'ਚ ਫਸਿਆ ਫਿਰਦਾ, ਬੜੇ ਆ ਕਹਿਣ ਵਾਲੇ। ਕਹਿਣਾ ਬਹੁਤ ਸੌਖਾ ਹੁੰਦਾ ਹੈ, ਕੀ ਟਾਈਮ ਲੱਗਦਾ ਕਹਿਣ ਤੇ, ਨਿੰਦਿਆ ਕਰਨ ਤੇ ਕੀ ਟਾਈਮ ਲੱਗਦਾ? ਕਿਹੜਾ ਕੋਈ ਗ੍ਰੰਥ ਪੜ੍ਹਨੇ ਪੈਂਦੇ ਆ ਨਿੰਦਿਆ ਕਰਨ ਵਾਸਤੇ? ਕੋਈ ਚੰਗੀ ਗੱਲ ਸੁਣਾਉਣ ਵਾਸਤੇ ਕੁਝ ਵੇਖਣਾ ਪਊ ਵੀ ਕਿਤੋਂ ਸੁਣਾਈਏ, ਪੜ੍ਹੀਏ। ਨਿੰਦਿਆ ਕਰਕੇ 2 ਮਿੰਟ 'ਚ ਕਰ ਦੇਣੀ ਆ ਤੇ ਜੀਭ ਨੇ ਅੰਦਰ ਵੜ ਜਾਣਾ, ਕਿਹੜਾ ਟਾਈਮ ਲੱਗਦਾ ਕੋਈ। ਉਹ ਪੰਡਤ ਕਹਿੰਦਾ ਵੀ ਚਲੋ ਮੈਨੂੰ ਟਾਈਮ ਦਿਓ ਜੀ, ਕੋਈ ਗੱਲ ਨਹੀਂ ਮੈਂ ਦੱਸਾਂਗਾ। ਹੁਣ ਘਰੇ ਜਾ ਕੇ ਪੈ ਗਿਆ ਪੰਡਤ ਵਿਦਵਾਨ। ਪਹਿਲਾਂ ਜਾ ਕੇ ਹੱਸਦਾ ਖੇਡਦਾ ਬੱਚਿਆਂ ਨਾਲ, ਆ ਬੱਚੇ ਨੂੰ ਕੰਟਰੋਲ ਕਰੋ ਮਾੜਾ ਜਿਹਾ। ਹੱਸਦਾ ਖੇਡਦਾ ਜਾ ਕੇ ਬੱਚਿਆਂ ਨਾਲ ਅੱਜ ਪਿਆ ਹੈ। ਉਹ ਪੰਡਤ ਦੀ ਬੱਚੀ ਹੈ ਇੱਕ ਛੋਟੀ ਜੀ, 14-15 ਸਾਲ ਦੀ ਹੈ ਅਜੇ। ਬੱਚੇ ਕਈ ਵਾਰੀ ਬਹੁਤ ਹੁਸ਼ਿਆਰ ਹੁੰਦੇ, ਅੱਜ ਬੱਚੇ ਪੜ੍ਹਦੇ ਆ ਵੀ ਸਾਡੇ ਨਾਲੋਂ ਵੀ ਹੁਸ਼ਿਆਰ ਨੇ, ਕਈ ਗੱਲਾਂ ਦਾ ਸਾਨੂੰ ਨਹੀਂ ਪਤਾ ਹੁੰਦਾ, ਉਹ ਬੱਚਿਆਂ ਨੂੰ ਪਤਾ ਹੁੰਦਾ। ਆ ਸਾਜ਼ ਸਿੱਖਦੇ ਆ ਕਰਦੇ ਆ, ਕਈ ਵਾਰੀ ਬੱਚੇ ਉਹ ਵੱਧ ਵਜਾ ਲੈਂਦੇ ਆ, ਫਿਰ ਇਦਾਂ ਵੀ ਕਹੀਦਾ ਮੈਨੂੰ ਦੱਸ ਤੂੰ, ਦਿਮਾਗ ਦੀ ਖੇਡ ਹੈ ਨਾ।
ਇਹ ਜ਼ਰੂਰੀ ਨਹੀਂ ਆ, ਬੱਚਾ ਸਾਡੇ ਨਾਲੋਂ ਵੱਧ ਵੀ ਜਾਣ ਸਕਦਾ ਹੈ। ਤੇ ਹੁਣ ਉਹ ਬੱਚੀ ਪੁੱਛਦੀ ਹੈ, ਪਿਤਾ ਜੀ ਅੱਗੇ ਤੁਸੀਂ ਹੱਸਦੇ ਖੇਡਦੇ ਗੱਲਾਂ ਕਰਦੇ, ਅੱਜ ਕੀ ਹੋ ਗਿਆ, ਪਏ ਹੋ? ਉਹ ਕਹਿੰਦਾ, ਬੇਟਾ ਕੋਈ ਗੱਲ ਨਹੀਂ, ਮੈਂ ਫਿਰ ਦੱਸਾਂਗਾ। ਦੱਸੋ ਵੀ, ਦੱਸੋ ਤੇ ਸਹੀ, ਜੇ ਦੁੱਖ ਦੱਸਾਂਗੇ ਕਿਸੇ ਨੂੰ ਫੇਰ ਹੀ ਪਤਾ ਲੱਗੇਗਾ। ਕਈ ਵਾਰੀ ਅਸੀਂ ਆਪ ਹੀ ਦੁਖੀ ਹੋਈ ਜਾਂਦੇ ਹਾਂ, ਕਿਸੇ ਕੋਲ ਦੱਸਦੇ ਹੀ ਨਹੀਂ ਦੁੱਖ, ਮੈਨੂੰ ਆਹ ਤਕਲੀਫ ਹੈ ਵੀ ਕੋਈ ਹੱਲ ਦੱਸੋ। ਬੰਦਾ ਅੰਦਰੇ ਅੰਦਰ ਸੋਚ ਕਰਦਾ ਰਹਿੰਦਾ, ਦੱਸਦਾ ਨਹੀਂ, ਪੁੱਛਦਾ ਨਹੀਂ। ਕਿਸੇ ਨੂੰ ਪੁੱਛਾਂਗੇ ਤਾਂ 100 ਹੱਲ ਨਿਕਲ ਆਉਂਦੇ ਆ। ਉਹ ਬੱਚੀ ਕਹਿੰਦੀ ਵੀ ਦੱਸੋ ਤੇ ਸਹੀ ਪਿਤਾ ਜੀ ਕੀ ਗੱਲ ਆ? ਉਹ ਕਹਿੰਦਾ, ਮੈਨੂੰ ਰਾਜੇ ਨੇ ਅੱਜ ਸਵਾਲ ਕੀਤੇ ਆ ਤਿੰਨ ਚਾਰ, ਇਕੱਠੇ ਹੀ ਸਵਾਲ ਕਰਤੇ। ਉਹ ਕਹਿੰਦੀ ਵੀ ਕੀ ਸਵਾਲ ਕਰਤੇ? ਕਹਿੰਦਾ ਰਾਜਾ ਕਹਿੰਦਾ ਵੀ ਰੱਬ ਹੁੰਦਾ ਹੈ ਕਿ ਨਹੀਂ ਹੁੰਦਾ? ਜੇ ਰੱਬ ਹੈ ਤਾਂ ਮੈਨੂੰ ਦਿਖਾ, ਉਹ ਖਾਂਦਾ ਪੀਂਦਾ ਕੀ ਹੈ, ਕੰਮ ਕੀ ਕਰਦਾ? ਉਹ ਕਹਿੰਦਾ ਮੈਂ ਤਾਂ ਹੈਰਾਨ ਹੋ ਗਿਆ ਵੀ ਮੈਂ ਕਿੱਥੋਂ ਦੱਸਾਂ। ਉਹ ਬੱਚੀ ਪਤਾ ਕੀ ਕਹਿੰਦੀ ਫਿਰ ਬੇਟੀ, ਉਹ ਕਹਿੰਦੀ ਪਿਤਾ ਜੀ ਫਿਕਰ ਨਾ ਕਰੋ, ਇਹਨਾਂ ਸਵਾਲਾਂ ਦੇ ਜਵਾਬ ਮੈਂ ਦਿਆਂਗੀ, ਮੈਂ ਦੱਸੂਗੀ, ਤੁਸੀਂ ਕਹਿ ਦਿਓ ਜਾ ਕੇ ਰਾਜੇ ਨੂੰ ਵੀ ਮੇਰੀ ਬੇਟੀ ਜਵਾਬ ਦੇਗੀ। ਕਹਿੰਦਾ ਅੱਛਾ ਤੈਨੂੰ ਕੀ ਪਤਾ? ਉਹ ਕਹਿੰਦੀ ਮੈਨੂੰ ਪਤਾ, ਫਿਰ ਉੱਥੇ ਹੀ ਦੱਸਾਂਗੇ ਸਭਾ 'ਚ। ਤੈਨੂੰ ਮੇਰੇ ਤੇ ਵਿਸ਼ਵਾਸ ਹੈ ਤਾਂ ਜਾ ਫਿਰ ਕਹਿ ਦੇ ਰਾਜੇ ਨੂੰ। ਉਹ ਪੰਡਤ ਗਿਆ ਵਿਦਵਾਨ, ਕਹਿੰਦਾ ਜੀ ਮੇਰੀ ਬੇਟੀ ਜਵਾਬ ਦੇਗੀ ਤੁਹਾਡੇ ਸਵਾਲਾਂ ਦਾ। ਉਹ ਕਹਿੰਦਾ ਮੈਨੂੰ ਤੇ ਜਵਾਬ ਚਾਹੀਦਾ, ਕੋਈ ਦੇਵੇ, ਮੈਨੂੰ ਤੇ ਜਵਾਬ ਚਾਹੀਦਾ ਵੀ ਐਵੇਂ ਤਾਂ ਨਹੀਂ ਕਿਤੇ ਤੁਸੀਂ ਇਦਾਂ ਕਰਦੇ ਫਿਰਦੇ। ਸਭਾ ਬੁਲਾਈ ਗਈ, ਸ਼ਾਮ ਦਾ ਟਾਈਮ ਆ, ਰਾਜਾ ਬੈਠਾ ਸਿੰਘਾਸਨ ਤੇ, ਲੋਕ ਖੜੇ ਆ, ਬਹੁਤ ਲੋਕ ਖੜੇ। ਤੇ ਬੱਚੀ ਉੱਠੀ ਗਈ ਰਾਜੇ ਦੇ ਸਾਹਮਣੇ ਖੜ ਗਈ। ਤਾਂ ਕਹਿੰਦੀ ਰਾਜਨ ਦੱਸੋ ਕੀ ਸਵਾਲ ਨੇ ਤੁਹਾਡੇ? ਉਹ ਕਹਿੰਦਾ ਮੈਂ ਤੇ ਇਹੀ ਪੁੱਛਦਾ ਵੀ ਰੱਬ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਦਿਖਾਓ ਮੈਨੂੰ। ਉਹ ਕਹਿੰਦੀ ਚੰਗਾ ਇਦਾਂ ਕਰ, ਫਿਰ ਦੁੱਧ ਮੰਗਾ ਥੋੜਾ ਜਿਹਾ ਕਾਸੇ ਵਿੱਚ, ਕਟੋਰੇ 'ਚ ਦੁੱਧ ਮੰਗਵਾ। ਦੁੱਧ ਮੰਗਾਇਆ, ਤੇ ਬੱਚੀ ਕਹਿੰਦੀ ਹੈ ਵੀ ਵੇਖ ਇਹਦੇ ਵਿੱਚ, ਦੁੱਧ ਵਿੱਚ ਨਿਗਾਹ ਮਾਰ, ਕਿਤੇ ਮੱਖਣ ਨਜ਼ਰ ਆਉਂਦਾ, ਕਿਤੇ ਦਹੀਂ ਨਜ਼ਰ ਆਉਂਦੀ ਹੋਵੇ। ਉਹ ਕਹਿੰਦਾ ਇਦਾਂ ਦਹੀਂ ਨਹੀਂ ਦਿਸਦੀ ਇਹਦੇ ਵਿੱਚੋਂ, ਇਦਾਂ ਦਹੀਂ ਨਹੀਂ ਦਿਸਦੀ, ਨਾ ਮੱਖਣ ਦਿਸੇ, ਹੋਰ ਕਿਵੇਂ ਦਿਸੇਗਾ? ਉਹ ਰਾਜਾ ਖੁਦ ਹੀ ਕਹਿੰਦਾ ਪਹਿਲਾਂ ਇਹਨੂੰ ਜਾਗ ਲਾਉਣਾ ਪਊਗਾ, ਪਹਿਲਾਂ ਗਰਮ ਕਰਨਾ ਪਊ, ਫਿਰ ਜਾਗ ਲਾਉਣਾ ਪਊ, ਫਿਰ ਰਿੜਕਣਾ ਪਊ, ਫਿਰ ਕਿਤੇ ਜਾ ਕੇ ਪਹਿਲਾਂ ਦਹੀਂ ਬਣਦੀ ਹੈ, ਫਿਰ ਮੱਖਣ ਬਣਦਾ, ਫਿਰ ਘਿਓ ਬਣਦਾ ਜਾ। ਅੱਛਾ, ਉਹ ਕਹਿੰਦੀ ਇੰਨੀ ਮਿਹਨਤ ਕਰਨੀ ਪੈਂਦੀ ਹੈ? ਉਹ ਕਹਿੰਦਾ ਹਾਂ, ਐਦਾਂ ਥੋੜੀ ਦਿਸੇਗਾ ਘਿਓ ਇਹਦੇ ਵਿੱਚ। ਉਹ ਕਹਿੰਦੀ ਰਾਜਨ ਫਿਰ ਰੱਬ ਤੂੰ ਇਦਾਂ ਹੀ ਵੇਖਣਾ ਚਾਹੁੰਦਾ? ਆਖੋ ਸਤਨਾਮ। ਰੱਬ ਇਦਾਂ ਹੀ ਦਿਸ ਦੇਗਾ? ਉਹਨੂੰ ਦੇਖਣ ਵਾਸਤੇ ਵੀ ਮਨ ਨਿਰਮਲ ਕਰਨਾ ਪੈਂਦਾ ਹੈ, ਬੰਦਗੀ ਕਰਨੀ ਪੈਂਦੀ ਹੈ, ਭਜਨ ਕਰਨਾ ਪੈਂਦਾ ਹੈ ਉਹਨੂੰ ਵੇਖਣ ਵਾਸਤੇ। ਉਹ ਕਹਿੰਦਾ ਅੱਛਾ ਚਲੋ ਮੈਂ ਮੰਨ ਲੈਣਾ ਕਿ ਉਹ ਸਮਾਇਆ ਹੋਇਆ ਹੈ ਸਭ ਵਿੱਚ, ਤੇ ਉਹ ਰਹਿੰਦਾ ਕਿੱਥੇ ਆ, ਉਹਦੀ ਜਗ੍ਹਾ ਵੀ ਹੋਏਗੀ ਕੋਈ। ਉਹ ਕਹਿੰਦੀ ਇਦਾਂ ਕਰ ਫਿਰ ਇੱਕ ਦੀਵਾ ਮੰਗਾ, ਦੀਵਾ ਮੰਗਾਇਆ, ਇਹਨੂੰ ਜਗਾਓ। ਜਦੋਂ ਦੀਵਾ ਜਗਾਇਆ, ਤੁਸੀਂ ਵੇਖਿਆ ਹੋਣਾ ਉਹਦਾ ਪ੍ਰਕਾਸ਼ ਹੈ ਜਿਹੜਾ ਚਾਰੇ ਪਾਸੇ ਪੈਂਦੀ ਹੈ ਲਾਈਟ ਦੀਵੇ ਦੀ। ਦੱਸ ਰਾਜਨ ਇਹਦੀ ਲਾਈਟ ਕਿੱਧਰ ਪੈ ਰਹੀ ਹੈ? ਉਹ ਕਹਿੰਦਾ ਚਾਰੇ ਪਾਸੇ ਪੈਂਦੀ ਹੈ। ਬਸ ਫਿਰ ਉਹ ਪਰਮਾਤਮਾ ਐਦਾਂ ਹੀ ਆ ਜਿਵੇਂ ਫੁੱਲਾਂ ਵਿੱਚੋਂ ਬਾਸ਼ਨਾ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਸੇ ਤਰ੍ਹਾਂ ਉਹ ਹਰ ਥਾਂ ਰਾਜਨ, ਉਹ ਹਰ ਥਾਂ ਵਸਦਾ ਹੈ। ਜਿਵੇਂ ਫੁੱਲਾਂ ਵਿੱਚ ਬਾਸ਼ਨਾ ਸੁਗੰਧੀ ਹੈ ਪਰ ਦਿਸਦੀ ਨਹੀਂ, ਉਹਨੂੰ ਮਹਿਸੂਸ ਕਰਨਾ ਪੈਂਦਾ ਹੈ।
ਜਿਵੇਂ ਬਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਜਿਵੇਂ ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ,
ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ, ਘਟਾਂ ਘਟਾਂ ਵਿੱਚ ਵਸਦਾ।
ਹਰ ਜੀ ਘਟਾਂ ਘਟਾਂ ਵਿੱਚ ਵਸਦਾ, ਹਰ ਜੀ ਮੇਰਾ, ਹਰ ਜੀ ਮੇਰਾ। ਘਟਾਂ ਘਟਾਂ ਵਿੱਚ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਘਟਾਂ ਘਟਾਂ ਵਿੱਚ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਘਟਾਂ ਘਟਾਂ ਵਿੱਚ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਘਟਾਂ ਘਟਾਂ ਵਿੱਚ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ। ਘਟਾਂ ਘਟਾਂ ਵਿੱਚ ਵਸਦਾ ਹਰ ਜੀ ਮੇਰਾ, ਹਰ ਜੀ ਮੇਰਾ।
ਰਾਜਨ, ਉਹਨੂੰ ਸਭ ਥਾਂ ਹਾਜ਼ਰ ਮੰਨਣਾ ਪੈਂਦਾ। ਤੇ ਜਦੋਂ ਬੰਦਾ ਘਟਾਂ ਘਟਾਂ ਵਿੱਚ ਵੇਖ ਲੈਂਦਾ ਨਾ, ਫਿਰ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਫਿਰ ਐਸੀ ਐਸੀ ਬਿਰਤੀ ਹੋ ਜਾਂਦੀ ਹੈ। ਬਿਸਰ ਗਈ ਸਭ ਤਾਤ ਪਰਾਈ, ਸਭ ਤਾਤ ਪਰਾਈ ਵਿਸਰ ਜਾਂਦੀ ਹੈ। ਕਦੋਂ? ਜਬ ਤੇ
ਸਾਧ ਸੰਗਤ
ਸਾਧ ਸੰਗਤ ਮੋਹਿ ਪਾਈ। ਫਿਰ ਐਸੀ ਬਿਰਤੀ ਬਣ ਜਾਂਦੀ ਹੈ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ।
ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ।
ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ।
ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ।
ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ।
ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ।
ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ ਨਾ ਕੋ ਵੈਰੀ।
ਫੇਰ ਉਹਦੀ ਲੀਲਾ ਅਪਰੰਪਾਰ ਦਿਸਦੀ ਹੈ। ਤੇ ਫਿਰ ਜਦੋਂ ਇਹ ਵੀ ਦੱਸਿਆ ਕਿ ਉਹਦੇ ਘਟਾਂ ਘਟਾਂ ਵਿੱਚ ਵਸਦਾ ਹੈ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਅੱਵਲ ਅੱਲਾ ਨੂਰ ਉਪਾਇਆ, ਅੱਵਲ ਅੱਲਾ ਨੂਰ ਉਪਾਇਆ,
ਅੱਵਲ ਅੱਲਾ ਨੂਰ ਉਪਾਇਆ, ਅੱਵਲ ਅੱਲਾ ਨੂਰ ਉਪਾਇਆ, ਅੱਵਲ ਅੱਲਾ ਨੂਰ ਉਪਾਇਆ, ਅੱਵਲ ਅੱਲਾ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਾ, ਏਕ ਨੂਰ ਤੇ ਸਭ ਜਗ ਉਪਜਾ,
ਏਕ ਨੂਰ ਤੇ ਸਭ ਜਗ ਉਪਜਾ, ਏਕ ਨੂਰ ਤੇ ਸਭ ਜਗ ਉਪਜਾ, ਏਕ ਨੂਰ ਤੇ ਸਭ ਜਗ ਉਪਜਾ, ਏਕ ਨੂਰ ਤੇ ਸਭ ਜਗ ਉਪਜਾ।
ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ,
ਕੌਣ ਭਲੇ ਤੋਂ ਮੰਦੇ, ਕੌਣ ਭਲੇ ਤੋਂ ਮੰਦੇ, ਕੌਣ ਭਲੇ ਤੋਂ ਮੰਦੇ, ਕੌਣ ਭਲੇ ਤੋਂ ਮੰਦੇ।
ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ।
ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ।
ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ,
ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ, ਕੁਦਰਤ ਦੇ ਬੰਦੇ ਸਾਰੇ।
ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ।
ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ।
ਅੱਵਲ ਅੱਲਾ ਨੂਰ ਉਪਾਇਆ,
ਕੁਦਰਤ ਕੇ ਸਭ ਬੰਦੇ,
ਏਕ ਨੂਰ ਤੇ ਸਭ ਜਗ ਉਪਜਾ,
ਕੌਣ ਭਲੇ ਕੋ ਮੰਦੇ।
ਅੱਲਾ ਦਾ ਨੂਰ ਹੈ ਸਾਰੀ ਦੁਨੀਆ ਰਾਜਨ। ਕਹਿੰਦਾ ਅੱਛਾ, ਮੈਂ ਮੰਨ ਲੈਣਾ ਵੀ ਉਹ ਪਰਮਾਤਮਾ ਸਾਰੇ ਰਮਿਆ ਹੋਇਆ, ਬ੍ਰਹਿਮੰਡ ਦੇ ਕਣ ਕਣ ਵਿੱਚ ਵਸਦਾ ਹੈ, ਪਰ ਉਹ ਖਾਂਦਾ ਪੀਂਦਾ ਵੀ ਹੋਏਗਾ ਕੁਛ। ਉਹ ਕਹਿੰਦੀ ਰਾਜਨ ਖਾਂਦਾ ਹੈ, ਉਹ ਛਕਦਾ ਹੈ। ਉਹ ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਉਹ ਪਦਾਰਥਾਂ ਦਾ ਭੁੱਖਾ ਨਹੀਂ ਹੈ, ਸਾਡੀ ਸ਼ਰਧਾ ਹੈ ਉਹ ਪ੍ਰਵਾਨ ਕਰ ਲੈਂਦਾ ਹੈ। ਅਸੀਂ ਉਹਦੀਆਂ ਦਾਤਾਂ ਵਿੱਚੋਂ ਬੜਾ ਕੁਝ ਭੇਟ ਕਰਦੇ ਹਾਂ, ਪਰ ਉਹ ਤੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਉਹਦਾ ਦਿੱਤਾ ਖਾਂਦੇ ਆ ਸਾਰੇ। ਫੇਰ ਵੀ ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ। ਉਹਨੂੰ ਖੁਸ਼ ਕਰਨ ਵਾਸਤੇ ਬੰਦਗੀ ਕਰਨੀ ਪੈਂਦੀ ਹੈ। ਉਹ ਬਹੁਤਾ ਪ੍ਰਸ਼ਾਦ ਦਾ ਜਾਂ ਬਹੁਤਾ ਖੀਰਾਂ ਦਾ, ਉਹ ਬਹੁਤਾ ਪਦਾਰਥਾਂ ਦਾ ਭੁੱਖਾ ਨਹੀਂ, ਆਸ ਨਹੀਂ ਰੱਖਦਾ। ਉਹ ਤੇ ਭਗਤ ਧੰਨੇ ਵਰਗਿਆਂ ਦੇ ਸੁੱਕੇ ਮਿੱਸੇ, ਰੁੱਖੇ ਮਿੱਸੇ ਪ੍ਰਸ਼ਾਦਿਆਂ ਤੇ ਵੀ ਖੁਸ਼ ਹੋ ਜਾਂਦਾ ਸੀ। ਬਸ ਉਹਦੀ ਮਹਿਮਾ ਕਰਦਾ ਰਿਹਾ ਕਰ ਵੀ ਵਾਹਿਗੁਰੂ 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 ਵਾਹਿਗੁਰੂ। ਉੱਤੇ ਕਾਹਦਾ ਭੁੱਖਾ ਹੈ ਉਹ? ਉਹ ਤਾਂ ਭਾਉ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ। ਭਾਉ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ।
ਉਹ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ। ਉਹ ਤਾਂ ਭਾਉ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ। ਉਹ ਤੇ ਭਾਉ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ। ਉਹ ਤੇ ਭਾਉ ਤੇ ਭਗਤੀ ਦਾ ਭੁੱਖਾ ਹੈ, ਭੁੱਖਾ ਨਾ ਪਦਾਰਥਾਂ ਦਾ।
ਉਹ ਤੇ ਪ੍ਰੇਮਾ ਭਗਤੀ ਦਾ ਭੁੱਖਾ ਹੈ। ਕਹਿੰਦਾ ਅੱਛਾ, ਫਿਰ ਕੰਮ ਤੇ ਕਰਦਾ ਹੋਏਗਾ ਕੋਈ। ਇੱਥੇ ਫਸ ਗਿਆ ਹੁਣ ਰਾਜਾ। ਤਿੰਨ ਸਵਾਲਾਂ ਦੇ ਜਵਾਬ ਦਿੱਤੇ, ਉਹ ਹੈ ਕਿ ਨਹੀਂ ਵਿਖਾਇਆ ਵੀ ਜਿਵੇਂ ਦੁੱਧ ਵਿੱਚ ਮੱਖਣ ਦਿਸਦਾ ਨਹੀਂ, ਇਸੇ ਤਰ੍ਹਾਂ ਉਹਨੂੰ ਮਹਿਸੂਸ ਕਰਨਾ ਪੈਂਦਾ। ਉਹ ਕਣ ਕਣ ਵਿੱਚ ਰਮਿਆ ਹੋਇਆ, ਦੀਵਾ ਮੰਗਾ ਕੇ ਵਿਖਾਇਆ। ਫਿਰ ਪਦਾਰਥ ਉਹ ਖਾਂਦਾ ਕੀ, ਉਹ ਪ੍ਰੇਮਾ ਤੇ ਭਗਤੀ ਦਾ ਭੁੱਖਾ ਹੈ। ਚੌਥਾ ਸਵਾਲ ਜਦੋਂ ਦੱਸਿਆ ਨਾ ਰਾਜੇ ਨੇ ਵੀ ਉਹ ਕੰਮ ਵੀ ਕਰਦਾ ਹੋਏਗਾ ਕੋਈ, ਕੰਮ ਕੀ ਕਰਦਾ ਹੈ? ਉਹ ਕਹਿੰਦੀ ਰਾਜਨ ਕੰਮ, ਬੱਚੀ ਕਹਿੰਦੀ ਤੂੰ ਤਿੰਨ ਸਵਾਲ ਕੀਤੇ ਆ ਰਾਜਨ, ਤੁਸੀਂ ਤਿੰਨ ਸਵਾਲ ਕੀਤੇ ਆ, ਮੈਂ ਜਵਾਬ ਦਿੱਤੇ। ਹੁਣ ਮੈਂ ਤੁਹਾਨੂੰ ਇੱਕ ਸਵਾਲ ਕਰਦੀ ਆ ਵੀ ਇਹ ਸਵਾਲ ਤੁਸੀਂ ਮੈਨੂੰ ਆਪਣਾ ਗੁਰੂ ਬਣ ਕੇ ਕਰਦੇ ਹੋ ਜਾਂ ਫਿਰ ਚੇਲਾ ਬਣ ਕੇ ਕਰਦੇ ਹੋ? ਇੱਕ ਤੇ ਨੌਲੇਜ ਲੈਣ ਵਾਸਤੇ ਹੁੰਦਾ, ਇੱਕ ਕਿਸੇ ਦਾ ਗਿਆਨ ਪਰਖਣ ਵਾਸਤੇ ਹੁੰਦਾ ਸਵਾਲ। ਦੱਸ।
ਉਹ ਰਾਜਾ ਸੋਚਣ ਲੱਗ ਪਿਆ ਵੀ ਜੇ ਮੈਂ ਗੁਰੂ ਬਣ ਕੇ ਕਹਿਤਾ ਵੀ ਬੱਚੀ ਹੁਸ਼ਿਆਰ ਹੈ, ਕਿਤੇ ਕੋਈ ਐਸਾ ਸਵਾਲ ਨਾ ਕਰ ਦੇ। ਜੇ ਮੈਂ ਚੇਲਾ ਬਣ ਕੇ ਕਹਿਣਾ ਫੇਰ ਵੀ ਭਰੀ ਸਭਾ ਮੇਰੀ ਹੱਥ ਹੁੰਦੀ ਹੈ, ਬੱਚੀ ਹੈ। ਪਰ ਫੇਰ ਵੀ ਸੋਚ ਕੇ ਕਹਿਣ ਲੱਗਾ ਵੀ ਚਲੋ ਮੈਂ ਜਾਣਕਾਰੀ ਵਾਸਤੇ ਪੁੱਛਦਾ, ਮੈਂ ਤੁਹਾਡਾ ਚੇਲਾ ਬਣ ਕੇ ਪੁੱਛਦਾ, ਤੁਸੀਂ ਦੱਸੋ ਮੈਨੂੰ ਉਹ ਕੰਮ ਕੀ ਕਰਦਾ। ਉਹ ਬੱਚੀ ਕਹਿੰਦੀ, ਰਾਜਨ ਫਿਰ ਤੂੰ ਮੈਨੂੰ ਇਹ ਦੱਸ, ਇਹ ਕਿੱਥੇ ਲਿਖਿਆ ਹੈ ਵੀ ਚੇਲਾ ਸਿੰਘਾਸਣ ਤੇ ਬੈਠਾ ਹੋਵੇ ਤੇ ਗੁਰੂ ਥੱਲੇ ਖੜਾ ਹੋਵੇ ਤੇਰੇ ਪੈਰਾਂ ਵਿੱਚ? ਮੈਂ ਥੱਲੇ ਖੜੀ ਆ, ਤੂੰ ਸਿੰਘਾਸਣ ਤੇ ਬੈਠਾ। ਉਹ ਰਾਜਾ ਕਹਿੰਦਾ ਵੀ ਐਦਾਂ ਕਰ ਬੇਟਾ, ਫਿਰ ਤੂੰ ਮੇਰੇ ਵਾਲੇ ਆਸਣ ਤੇ ਆ ਜਾ, ਮੈਂ ਥੱਲੇ ਖੜ ਜਾਨਾ। ਉਹ ਰਾਜਾ ਉਤਰਿਆ ਆਪਣੇ ਸਿੰਘਾਸਨ ਤੋਂ ਤੇ ਬੱਚੀ, ਉਹ ਪੰਡਤ ਦੀ ਵਿਦਵਾਨ ਦੀ ਬੱਚੀ ਉੱਪਰ ਬਹਿ ਗਈ ਜਾ ਕੇ, ਉੱਪਰ ਬੈਠੀ ਜਾ ਕੇ, ਬਹਿ ਕੇ ਆਸਣ ਤੇ ਕਹਿੰਦੀ, ਰਾਜਨ ਹੁਣ ਦੱਸ ਤੇਰਾ ਚੌਥਾ ਸਵਾਲ ਕੀ ਆ? ਉਹ ਕਹਿੰਦਾ ਮੈਂ ਇਹੀ ਪੁੱਛਦਾ ਵੀ ਉਹ ਪਰਮਾਤਮਾ ਕੰਮ ਕੀ ਕਰਦਾ। ਉਹ ਕਹਿੰਦੀ, ਰਾਜਨ ਤੇਰੇ ਸਾਹਮਣੇ ਐਡਾ ਵੱਡਾ ਕੰਮ ਹੋ ਗਿਆ, ਤੂੰ ਹਜੇ ਵੀ ਪੁੱਛਦਾ ਕਿ ਉਹ ਕੰਮ ਕੀ ਕਰਦਾ? ਮੇਰੇ ਵਰਗੇ ਗਰੀਬ ਤੇਰੇ ਵਰਗੇ ਰਾਜਿਆਂ ਦੇ ਆਸਣਾਂ ਤੇ ਬਹਿ ਜਾਂਦੇ ਆ ਜੇ ਉਹਦੀ ਕਿਰਪਾ ਹੋ ਜੇ ਤਾਂ। ਆਖੋ ਸਤਨਾਮ ਉਹ ਕੰਮ ਕੀ ਕਰਦਾ?
ਸ੍ਰੀ ਵਾਹਿਗੁਰੂ।
ਉਹ ਭਿਖਾਰੀਆਂ ਤੋਂ ਰਾਜ ਕਰਾਵੇ। ਆਹ ਕੰਮ ਕਰਦਾ ਰਾਜੇ। ਮੈਂ ਸੋਚਿਆ ਨਹੀਂ ਸੀ ਕਦੇ ਵੀ ਤੇਰੇ ਵਾਲੇ ਆਸਣ ਤੇ ਮੈਂ ਬਹਿ ਜਾਂਗੀ, ਉਹ ਤਖਤਾਂ ਤੇ ਬਹਾ ਦਿੰਦਾ, ਤੇ ਜੇ ਮਾਣ ਆ ਜਾਏ ਤਾਂ ਉਹ ਭਿਖਾਰੀ ਵੀ ਬਣਾ ਦਿੰਦਾ। ਉਹ ਭਿਖਾਰੀਆਂ ਤੋਂ ਰਾਜ ਕਰਾਵੇ, ਰਾਜੇ ਵੇਖੇ ਭੀਖ ਮੰਗਦੇ, ਭਿਖਾਰੀਆਂ ਤੋਂ ਰਾਜ ਕਰਾਵੇ, ਰਾਜੇ ਵੇਖੇ ਭੀਖ ਮੰਗਦੇ।
ਉਹ ਭਿਖਾਰੀਆਂ ਤੋਂ ਰਾਜ ਕਰਾਵੇ, ਰਾਜੇ ਬੈਠੇ ਭੀਖ ਮੰਗਦੇ। ਉਹ ਭਿਖਾਰੀਆਂ ਤੋਂ ਰਾਜ ਕਰਾਵੇ, ਰਾਜੇ ਬੈਠੇ ਭੀਖ ਮੰਗਦੇ। ਰਾਜ ਕਰਾਵੇ, ਰਾਜੇ ਵੇਖ ਭੀਖ ਮੰਗਦੇ। ਉਹ ਭਿਖਾਰੀਆਂ ਤੋਂ ਰਾਜ ਕਰਾਵੇ, ਰਾਜੇ ਵੇਖ ਭੀਖ ਮੰਗਦੇ।
ਰਾਜੇ ਵੇਖੇ ਜੀ ਭੀਖ ਮੰਗਦੇ, ਰਾਜੇ ਵੇਖੇ ਜੀ
ਭੀਖ ਮੰਗਦੇ।
ਰਾਜੇ ਵੇਖ ਜੀ ਭੀਖ ਮੰਗਦੇ, ਰਾਜੇ ਵੇਖ ਜੀ ਭੀਖ ਮੰਗਦੇ, ਰਾਜੇ ਵੇਖ ਜੀ ਭੀਖ ਮੰਗਦੇ, ਰਾਜੇ ਵੇਖ ਜੀ ਭੀਖ ਮੰਗਦੇ।
ਉਹ ਤਾਂ ਰਾਜਿਆਂ ਤੋਂ ਭੀਖ ਮੰਗਾਵੇ,
ਰਾਜੇ ਵੇਖੇ ਭੀਖ ਮੰਗਦੇ।
ਉਹ ਭਿਖਾਰੀਆਂ ਤੋਂ ਰਾਜ ਕਰਾਵੇ।
ਰਾਜੇ ਬੈਠੇ ਭੀਖ ਮੰਗਦੇ, ਭਿਖਾਰੀਆਂ ਤੋਂ ਰਾਜ ਕਰਾਵੇ। ਰਾਜੇ ਵੇਖੇ ਭੀਖ ਮੰਗਦੇ, ਉਹ ਰਾਜਿਆਂ ਤੋਂ ਭੀਖ ਮੰਗਾਵੇ। ਰਾਜੇ ਬੈਠੇ ਭੀਖ ਮੰਗਦੇ,
ਉਹ ਭਿਖਾਰੀਆਂ ਤੋਂ ਰਾਜ ਕਰਾਵੇ।
ਬੈਠੇ ਭੀਖ ਮੰਗਦੇ,
ਭਿਖਾਰੀਆਂ ਤੋਂ ਰਾਜ ਕਰਾਵੇ।
ਰਾਜੇ ਬੈਠੇ ਭੀਖ ਮੰਗਦੇ, ਭਿਖਾਰੀਆਂ ਤੋਂ ਰਾਜ ਕਰਾਵੇ। ਰਾਜੇ ਬੈਠੇ ਭੀਖ ਮੰਗਦੇ, ਉਹ ਭਿਖਾਰੀਆਂ ਤੋਂ ਰਾਜ ਕਰਾਵੇ। ਰਾਜੇ ਬੈਠੇ ਭੀਖ ਮੰਗਦੇ।
ਉਹ ਐਸਾ ਹੈ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ। ਕਹਿੰਦੇ ਉਹ ਮੂਰਖ ਬੰਦੇ ਨੂੰ ਵਿਦਵਾਨ ਵੀ ਬਣਾ ਦਿੰਦਾ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਉਹ ਵਿਦਵਾਨਾਂ ਨੂੰ ਮੂਰਖ ਵੀ ਬਣਾ ਦਿੰਦਾ ਹੈ। ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਉਹ ਐਡਾ ਬਖਸ਼ਣਹਾਰ ਹੈ ਪਿਆਰਿਓ, ਤਾਂ ਬਾਰ-ਬਾਰ ਬੇਨਤੀ ਕਰੀਦੀ ਆ, ਭਾਵਨਾ ਰੱਖਿਆ ਕਰੋ, ਸ਼ਰਧਾ ਰੱਖਿਆ ਕਰੋ, ਉਹ ਤੇ ਹਰ ਥਾਂ ਵਰਤਦਾ ਹੈ। ਕਾਹਦੀ ਚਿੰਤਾ ਹੈ ਫਿਰ? ਜਿੱਥੇ ਮਰਜ਼ੀ ਸਾਡਾ ਪਰਿਵਾਰ ਹੈ, ਜਿੱਥੇ ਮਰਜ਼ੀ ਸਾਡੇ ਬੱਚੇ ਹੈ, ਜਿੱਥੇ ਮਰਜ਼ੀ ਅਸੀਂ ਰਹਿੰਦੇ ਹਾਂ, ਉਹ ਤੇ ਹਰ ਥਾਂ ਵਸਦਾ ਹੈ। ਉਹਨੂੰ ਧਿਆਉਂਦਾ ਰਿਹਾ ਕਰ, ਰੋਜ਼ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਮਹਾਰਾਜ ਮੇਰੇ ਬੱਚਿਆਂ ਦਾ ਖਿਆਲ ਤੁਸੀਂ ਰੱਖਣਾ, ਤੁਸੀਂ ਸ੍ਰਿਸ਼ਟੀ ਦੇ ਮਾਲਕ ਹੋ। ਸਭ ਮਜਬੂਰੀਆਂ ਨੇ, ਜਾਣਾ ਪੈਂਦਾ। ਅੱਜ ਸਮਾਂ ਹੀ ਇਹੋ ਜਿਹਾ, ਬੱਚਿਆਂ ਨੂੰ ਦੂਰ ਦੂਰ ਜਾਣਾ ਪੈਂਦਾ, ਦੂਰ ਦੂਰ ਰਹਿਣਾ ਪੈਂਦਾ, ਦਿਨ ਰਾਤ ਅਸੀਂ ਕੰਮ ਕਾਰ ਕਰਦੇ ਹਾਂ। ਭਰੋਸਾ ਰੱਖਿਆ ਕਰੋ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਸਾਕਤ ਬੰਦਿਆਂ ਦਾ ਸੰਗ ਨਾ ਕਰਿਆ ਕਰੋ, ਗੱਲਾਂ ਵਿੱਚ ਨਾ ਆਇਆ ਕਰੋ। ਆਪਣੇ ਮੂੰਹ ਵਿੱਚੋਂ ਵੀ ਕਈ ਵਾਰੀ ਅਸੀਂ ਮਾੜਾ ਵਚਨ ਕੱਢ ਬੈੰਦੇ ਹਾਂ ਕਿਸੇ ਦੇ ਮਗਰ ਲੱਗ ਕੇ। ਨਹੀਂ, ਸਿਆਣੇ ਕਹਿੰਦੇ ਆ ਪਹਿਲਾਂ ਤੋਲੋ ਤੇ ਫੇਰ ਬੋਲੋ।